ਠੀਕ ਹੈ ਜੀ ਓਕੇ ਮੇਰੇ ਕੋਲ ਹੈ ਔਰ ਸਾਡੀ ਇੱਕ ਪ੍ਰੋਜੈਕਟ ਚੱਲ ਰਹਾ ਹੈ ਪਿੰਨੀ ਬੁੱਕ ਕਰਕੇ ਅਸੀਂ ਕਰਦੇ ਦੇਚੇ ਕਾਫਸੀਮਾ ਜਿਲ੍ਹਾ ਕਾਇਆਪਾ ਜਿਹੜਾ ਕੀ ਜੋ ਰੈਗੂਲਰ ਜਦੋਂ ਜਦੋਂ ਇਹ ਬੀਵੀ ਉਹ ਇਹੋ ਸਮਾਚਾਰ ਕਰਿਆ ਬਹੁਤ ਵਧੀਆ ਬਹੁਤ ਵਧੀਆ ਦੇਖੋ ਅਸੀਂ ਲੋਕੀ ਬਹੁਤ ਕੁਝ ਪਰਦੇ ਲਿਖਦੇ ਹਾਂ ਲੇਕਿਨ ਕੁਝ ਚੀਜ਼ਾਂ ਹੁੰਦੀ ਹੈ ਜਦੋਂ ਸਾਨੂੰ ਸਾਨੂੰ ਸਭ ਨੇ ਕੋਈ ਆ ਕੇ ਸਮਝਾਉਂਦਾ ਨਾ ਉਹਦੀ ਇੱਕ ਵੱਖਰੀ ਸਾਖ ਹੁੰਦੀ ਹੈ ਉਹਦੀ ਇੱਕ ਵੱਖਰੀ ਦਿਮਾਗ ਚ ਚੀਜ਼ ਬੈਠ ਪੈਂਦੀ ਹੈ ਠੀਕ ਹੈ ਜੀ ਕੈਮਰਾ ਲਿਆਂਦੇ ਹੋ ਮੈਂ ਜੀ ਆਹ ਰਾਮ ਮੁਰਤੀ ਵੈਲਫੇਅਰ ਐਸੋਸੀਏਸ਼ਨ ਦੁਆਰਾ ਇਹ ਮੀਟਿੰਗ ਜਿਹੜੀ ਕੀਤੀ ਗਈ ਹੈ ਮੈਨੂੰ ਬਹੁਤ ਵਧੀਆ ਲੱਗਾ ਜਿਹੜਾ ਡਾਕਟਰ ਰਾਜੀਸ਼ ਰਾਮ ਮੁਰਤੀ ਜੀ ਨੇ ਕੀਤਾ ਫੜਿਆ ਹੈ ਬਰੀ ਲੋਕਾਂ ਦੀ ਮਦਦ ਕਰਨਾ ਅੱਜ ਜਿਹੜੀਆਂ ਬਿਮਾਰੀਆਂ ਜਿਵੇਂ ਟੀਬੀ ਬਾਰੇ ਲੋਕਾਂ ਨੂੰ ਦੱਸਿਆ ਗਿਆ ਇਹਦੇ ਸਿੰਪਟਮਸ ਕਿਹੜਿਆ ਇਲਾਜ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ ਕੀ ਕਰਨਾ ਚਾਹੀਦਾ ਹੈ ਜੇ ਇਹਦੇ ਸਿੰਪਟਮਸ ਕਿਸੇ ਨੂੰ ਮਿਲਣ ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਪਤਾ ਨਹੀਂ ਹੁੰਦੀਆਂ ਅਸੀਂ ਪੜਦੇ ਲਿਖਦੇ ਤੇ ਬਹੁਤ ਕੁਝ ਆਂ ਲੇਕਿਨ ਜਦੋਂ ਸਾਨੂੰ ਕੋਈ ਆ ਕੇ ਸਾਹਮਣੇ ਚੀਜ਼ਾਂ ਦੱਸਦਾ ਤਾਂ ਸਾਨੂੰ ਵਧੀਆ ਤਰੀਕੇ ਨਾਲ ਪਤਾ ਲੱਗਦਾ ਤੇ ਰਾਮ ਮੁਰਤੀ ਜੀ ਨੇ ਇਹ ਜਿਹੜਾ ਇੱਕ ਟੀਚਾ ਚੁੱਕਿਆ ਲੋਕਿਆਂ ਵਿੱਚ ਜਾਗਰੂਕਤਾ ਫੈਲਾਉਣ ਦਾ ਭਾਵੇਂ ਸਫਾਈ ਇੱਕ ਜਿਹੇ ਜਿਵੇਂ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀ ਇੱਕ ਅਫੀਸ਼ੀਅਲ ਨੂੰ ਬੁਲਾਇਆ ਮਨਿੰਦਰ ਜੀ ਨੂੰ ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਕਿਹੋ ਜਿਹਾ ਤਰ੍ਹਾਂ ਲੇਡੀਜ਼ ਨੂੰ ਕੂੜਾ ਘਰੋਂ ਬਾਹਰ ਸੁੱਟਣਾ ਨਹੀਂ ਚਾਹੀਦਾ ਜੇ ਨੰਨ ਨੂੰ ਚਾਹੀਦਾ ਤੇ ਲੋਕਾਂ ਨੂੰ ਦੱਸੇ ਅੱਜ ਆਪਣੀ ਆਵਾਜ਼ ਉਠਾਉਣ ਕਿ ਸਾਡੇ ਘਰ ਕੂੜਾ ਲਿਫਟਿੰਗ ਵਾਲੇ ਨਹੀਂ ਆਉਂਦੇ ਤੇ ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਬਹੁਤ ਵੱਡੀਆਂ ਇੱਕ ਚੰਗੀ ਸੁਸਾਇਟੀ ਦਾ ਸੁਸਾਇਟੀ ਦੀ ਆਧਾਰ ਬੰਦਾ ਹੈ ਉਹ ਲੋਕਾਂ ਨੂੰ ਦੱਸ ਕੇ ਇਹ ਬਹੁਤ ਵਧੀਆ ਕੰਮ ਕਰਦੇ ਪਏ ਨੇ ਨਾਲੇ ਇਹਨਾਂ ਨੇ ਜਿਹੜੇ ਮੈਨੂੰ ਬੜਾ ਸੋਹਣਾ ਲੱਗਾ ਇਹ ਸੁਣ ਕੇ ਕਿ ਇਹਨਾਂ ਨੇ ਜਿਹੜੇ ਪੀਟੀਵੀ ਦੇ ਪੇਸ਼ੈਂਟਸ ਅਡੌਪਟ ਕੀਤੇ ਜਿਨ੍ਹਾਂ ਦੇ ਰਾਸ਼ਨ ਵੰਤਰਨ ਕਰਦੇ ਨੇ ਗਰੀਬ ਲੜਕੀਆਂ ਦੀ ਸ਼ਾਦੀ ਕਰਾਉਣਾ ਤੇ ਹੋਰ ਬੜੇ ਬੜੇ ਵਧੀਆ ਸੋਸ਼ਲ ਸਰਵਿਸ ਦੇ ਕੰਮ ਕਰਦੇ ਪਏ ਨੇ ਜਿਹੜੇ ਵਾਕਈ ਕਾਬਿਲ ਤਾਰੀਫ ਨੇ ਤੇ ਮੈਂ ਇਹਨਾਂ ਰਾਮ ਮੁਰਤੀ ਵੈਲਫੇਅਰ ਸੁਸਾਇਟੀ ਦਾ ਸ਼ੁਕਰੀਆ ਤਾਂ ਵੀ ਕਰਾ ਕਰਨਾ ਚਾਹਾਂਗੀ ਤੇ ਇਹਨਾਂ ਨੂੰ ਅੱਗੇ ਆਉਣ ਲਈ ਬਹੁਤ-ਬਹੁਤ ਕੰਗ੍ਰੈਚੁਲੇਸ਼ਨਸ ਵੀ ਕਹਿੰਦਾ ਹਾਂ। ਠੀਕ ਹੈ ਅੱਜ ਅਸੀਂ ਹਰ ਮਹੀਨੇ ਦੀ ਤਰ੍ਹਾਂ ਡਾਕਟਰ ਰਾਮ ਮੁਰਤੀ ਵੈਲਫੇਅਰ ਸੁਸਾਇਟੀ ਦੇ ਵਿੱਚ ਇਕੱਠੇ ਹੋਏ ਆਂ। ਸਾਡਾ ਅੱਜ ਦਾ ਪ੍ਰੋਗਰਾਮ ਮੇਨ ਰਾਸ਼ਨ ਵੰਡਰਨ ਦੇ ਨਾਲ-ਨਾਲ ਸਾਡੇ ਚੀਫ ਗੈਸਟ ਮਿਸੇਜ਼ ਨureen ਮਹਾਜਨ ਜਿਹੜੇ ਕਿ ਸਿਵਲ ਲਾਈਨ ਮੰਡਲ ਦੇ ਪ੍ਰਧਾਨ ਨੇ ਬਹੁਤ ਹੀ ਮਿਹਨਤੀ ਤੇ ਲਗਨ ਨਾਲ ਕੰਮ ਕਰ ਰਹੇ ਨੇ ਉਹਨਾਂ ਦਾ ਕੰਮ ਵੇਖ ਕੇ ਅੱਜ ਇੱਥੇ ਕਾਫੀ ਲੇਡੀਆਂ ਉਹਨਾਂ ਨੂੰ ਮਿਲਣ ਲਈ ਆਈਆਂ ਨੇ ਤੇ ਉਹਨਾਂ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੀਆਂ ਹਨ ਇਸ ਤੋਂ ਇਲਾਵਾ ਅਸੀਂ 5 ਟੀਵੀ ਦੇ ਪੇਸ਼ੈਂਟ ਜਿਹੜੇ ਅਡਾਪਟ ਕੀਤੇ ਹੋਏ ਆ ਉਹਨਾਂ ਨੂੰ ਰਾਸ਼ਨ ਵੰਡਣ ਕਰੀਦਾ ਤੇ ਨਾਲ ਉਸ ਤੋਂ ਇਲਾਵਾ 15-16 ਗਰੀਬ ਪਰਿਵਾਰ ਜਿਹੜੇ ਅਗੇ ਨੇ ਉਹਨਾਂ ਨੂੰ ਅਸੀਂ ਰਾਸ਼ਨ ਵੰਡਣ ਕਰਨੇ ਆ ਇਸ ਤੋਂ ਇਲਾਵਾ ਸਾਡੇ ਇੱਥੇ ਮੈਡੀਕਲ ਸੈੱਲ ਦੇ ਮੈਂਬਰ ਵੀ ਮੱਕੀ ਮੌਜੂਦ ਨੇ ਇਸ ਤੋਂ ਇਲਾਵਾ ਹੋਰ ਵੀ ਕਈ ਸੰਸਥਾਵਾਂ ਦੇ ਬੰਦੇ ਜਿਹੜੇ ਮੈਂਬਰ ਸਾਡੇ ਪੰਨ ਨੂੰ ਆਏ ਹੋਏ ਨੇ ਅਸੀਂ ਬੜੇ ਖੁਸ਼ ਹਾਂ ਕਿ ਦਿਨ ਬਦ ਦਿਨ ਡਾਕਟਰ ਆਮੋਤੀ ਵੈਲਫੇਅਰ ਸੁਸਾਇਟੀ ਦੀ ਪ੍ਰਸਿੱਧੀ ਵਧੀ ਜਾ ਰਹੀ ਹੈ